ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਕੈਪਟਨ amrinder singh ਤੇ ਪ੍ਰਤਾਪ ਸਿੰਘ ਬਾਜਵਾ ਤਕਰੀਬਨ 1.5 ਸਾਲ ਬਾਅਦ ਹੋਏ ਇੱਕੋ ਮੰਚ ਤੇ ਇਕੱਠੇ। ਮੌਕਾ ਸੀ dhuri ਤੋਂ ਕਾਂਗਰਸ ਦੇ ਸਾਂਝੇ ਮੋਰਚੇ ਦੇ ਉਮੀਦਵਾਰ ਸਿਮਰ ਪ੍ਰਤਾਪ ਸਿੰਘ ਬਰਨਾਲਾ ਦੇ ਜ਼ਿਮਨੀ ਚੋਣ ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ। ਇਸ ਸਿਪਾਹੀ ਨੂੰ ਹੱਲਾਸ਼ੇਰੀ ਦੇਣ ਪਹੁੰਚੀ ਕਾਂਗਰਸ ਦੀ ਪੂਰੀ ਫੌਜ। ਪਰ ਇਸ ਪਿਕਚਰ ਦੇ ਮੁੱਖ ਕਿਰਦਾਰ ਸਨ ਕੈਪਟਨ ਤੇ ਬਾਜਵਾ। ਦੋਹਾਂ ਦੀਆਂ ਨਜ਼ਰਾਂ ਮਿਲੀਆਂ, ਪਰ ਕੀ ਦਿਲ ਮਿਲੇ?
ਨਹੀਂ, ਦਿਲ ਤੇ ਕੁਝ ਨਹੀਂ ਪਤਾ ਲੱਗਦਾ। ਦਿਲ ਤੇ ਹੁਣ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਭਾਜਪਾ ਤੇ ਅਕਾਲੀ ਦਲ ਦੇ ਦਿਲ ਮਿਲੇ ਨੇ ਜੀ? ਮੈਨੂੰ ਸਮਝਾਓ ਤੁਸੀਂ, ਸਰਕਾਰ 'ਚ ਇੱਕ 'ਚ ਨੇ। ਦਿਲਾਂ ਦਾ ਤੇ ਮੈਂ ਕਹਿ ਕੁਝ ਨਹੀਂ ਸਕਦਾ, ਪਲੇਟਫਾਰਮ ਇੱਕ ਤੇ ਪੱਕੇ ਆ। ਹਾਂ, ਦਿਲਾਂ ਦਾ ਤੇ ਮੈਂ ਕੁਝ ਕਹਿ ਨਹੀਂ ਸਕਦਾ, ਕਈਆਂ ਨੂੰ ਕਈ ਦਿਲਾਂ।
ਬਾਜਵਾ ਤੇ ਕੈਪਟਨ ਦੀ ਤੂ ਤੂ ਮੈਂ ਮੈਂ ਜਗ ਜ਼ਾਹਰ ਹੈ। ਰਾਹੁਲ ਗਾਂਧੀ ਵੀ ਕਈ ਵਾਰ ਕਾਂਗਰਸ ਨੂੰ ਇਕੱਠੇ ਚੱਲਣ ਦੀ ਸਲਾਹ ਦੇ ਚੁੱਕੇ ਨੇ, ਪਰ ਫਿਰ ਵੀ ਇਹ ਦੋਵੇਂ ਕਈ ਵਾਰ ਉਲਝੇ। ਪਰ ਅੱਜ ਵੇਖੋ, ਪਾਰਟੀ ਖਾਤਰ ਦੋਵੇਂ ਇਕੱਠੇ ਵੀ ਹੋਏ ਇੱਕੋ ਮੰਚ ਤੇ। ਪਰ ਸ਼ਾਇਦ ਦਿਲ 'ਚੋਂ ਜੋ ਦੂਰੀਆਂ ਸਨ, ਉਹ ਮਿਟਾਇਆਂ ਨਹੀਂ ਮਿਟੀਆਂ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.